ਪ੍ਰਸ਼ਾਸਨ ਵੱਲੋਂ ਜੋ ਕੈਸੋ ਆਪਰੇਸ਼ਨ ਤਹਿਤ ਜੋ ਚੈਕਿੰਗ ਕੀਤੀ ਜਾ ਰਹੀ ਹੈ, ਡੀਐਸਪੀ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ ਤੇ ਐਸਪੀ ਡੀ ਰੁਪਿੰਦਰ ਕੌਰ ਮੈਡਮ ਸਾਹਿਬ ਵੀ ਉੱਥੇ ਮੌਜੂਦ ਨੇ। ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ, ਜਿਹੜੀ ਅੱਜ ਚੈਕਿੰਗ ਕੀਤੀ ਗਈ ਹੈ, ਕਿਉਂ ਕੀਤੀ ਗਈ ਚੈੱਕ? ਆਪਰੇਸ਼ਨ ਕੈਸੋ ਤਹਿਤ ਜਿਹੜੇ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਾਰਨ ਹੈ?
ਇਹ ਜੀ ਕੈਸੋ ਤਹਿਤ ਜਿਹੜੇ ਡਰੱਗ ਹੌਟਸਪੌਟਸ ਨੇ ਜਾਂ ਡਰੱਗ ਪ੍ਰੋਨ ਏਰੀਆਜ਼ ਨੇ, ਜਿਹਦੇ 'ਚ ਹੈਬਿਚੁਅਲ ਅਫੈਂਡਰਸ ਵੀ, ਉਹਨਾਂ ਤੇ ਜਿਹੜੀ ਹੈਗੀ ਹੈ ਸਰਸਰੀ ਚੈਕਿੰਗ ਤੇ ਤਲਾਸ਼ੀ ਜਿਹੜੀ ਹੈਗੀ ਉਹਨਾਂ ਦੇ ਘਰਾਂ ਦੀ ਲਈ ਜਾ ਰਹੀ ਹੈ। ਤੇ ਇਸ ਤੋਂ ਪਹਿਲਾਂ ਅਸੀਂ ਸ਼ਹਿਰ ਦੇ ਵਿੱਚ ਚੈੱਕ ਕਰਕੇ ਆਏ ਹਾਂ, ਹੁਣ ਭੂਰੜੇ ਪਿੰਡ ਦੇ ਵਿੱਚ ਪਹੁੰਚੇ। ਇੱਥੇ ਜਿਹੜਾ ਹੈਗਾ ਲਾਡੀ ਨਾਂ ਦਾ ਬੰਦਾ, ਇਹਦਾ ਵੀ ਹਾਂ, ਭੂਰੜੇ ਰੋਡ, ਇਹਦਾ ਵੀ ਜਿਹੜਾ ਅਪਰਾਧਕ ਪਿਛੋਕੜ ਹੈਗਾ ਤੇ ਪੰਜ ਪੰਜ ਐਨਡੀਪੀਐਸ ਦੀ ਧਾਰਾ ਦੇ ਤਹਿਤ ਇਹ 'ਤੇ ਪਰਚੇ ਦਰਜ ਹੋਣਗੇ।
ਰੋਡ ਹੈ ਜੀ।
ਡਰੱਗਸ ਦੀ ਜਿਹੜੀ ਹੈਗੀ ਹੈ ਇੱਕ ਕੋਡ ਹੈ, ਇਹਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਹਰ ਪਹਿਲੂ ਨੂੰ ਮੱਦੇਨਜ਼ਰ ਰੱਖਦੇ ਹਰ ਜਿਹੜੀ ਯੂਨਿਟ ਹੈ ਪੰਜਾਬ ਪੁਲਿਸ ਦੀ, ਉਹਦੇ ਵੱਲੋਂ ਤੇ ਸੀਨੀਅਰ ਅਫਸਰਾਂ ਦਾ ਤੇ ਸਰਕਾਰ ਦਾ ਵੀ ਜਿਹੜਾ ਹੈ ਇਹਦੇ 'ਚ ਇਹੀ ਦਿਸ਼ਾ ਨਿਰਦੇਸ਼ ਨੇ। ਤੇ ਈਵਨ ਜਿਹੜੇ ਹੁਣ ਹੈਬਿਚੁਅਲ ਅਫੈਂਡਰਸ ਨੇ, ਰਿਪੀਟਡ ਇਹ ਜਿਹੜੇ ਨਸ਼ਾ ਤਸਕਰੀ ਕਰਦੇ ਨੇ, ਉਸ ਤੋਂ ਬਾਅਦ ਜੇਲ੍ਹਾਂ ਤੋਂ ਬਾਹਰ ਵੀ ਆਉਂਦੇ, ਤਾਂ ਸਾਡੇ ਵੱਲੋਂ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਬੇਲਸ ਵੀ ਅਪੋਜ਼ ਕੀਤੀਆਂ ਜਾਣਗੀਆਂ, ਤਾਂ ਕਿ ਇਹ ਅਪਰਾਧਕ ਪਿਛੋਕੜ ਵਾਲੇ ਬੰਦੇ ਜੇ ਨਸ਼ਾ ਤਸਕਰੀ ਕਰਦੇ ਨੇ ਤੇ ਇਹ ਜਲਦੀ ਦੁਬਾਰਾ ਜੇਲ੍ਹਾਂ ਚੋਂ ਬਾਹਰ ਨਾ ਆ ਸਕਣ ਤੇ ਸਖਤ ਤੇ ਸਖਤ ਕਾਰਵਾਈ ਇਹਨਾਂ ਤੇ ਹਰ ਪੱਖੋਂ।